ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਕਰਦੀ ਹਾਂ। ਖਬਰ ਆ ਰਹੀ ਹੈ ਜੀ ਧੂਰੀ ਤੋਂ, ਜਿੱਥੇ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਉਹਨਾਂ ਦੇ ਘਰਾਂ ਨਜ਼ਦੀਕ ਵੱਡੀ ਗਿਣਤੀ ਵਿੱਚ ਪ੍ਰਸ਼ਾਸਨਿਕ ਸੇਵਾਵਾਂ ਮੁਹੱਈਆ ਕਰਵਾਉਣ ਲਈ ਕੀਤੇ ਗਏ ਮਹੱਤਵਪੂਰਨ ਉਪਰਾਲੇ ਤਹਿਤ ਜ਼ਿਲ੍ਹਾ ਸੰਗਰੂਰ ਦੀਆਂ ਸਮੂਹ ਸਬ ਡਿਵੀਜ਼ਨਾਂ ਵਿਖੇ ਇੱਕੋ ਦਿਨ ਵਿੱਚ 28 ਕੈਂਪ ਆਯੋਜਿਤ ਕੀਤੇ ਗਏ, ਜਿਨ੍ਹਾਂ ਦਾ ਵੱਡੀ ਗਿਣਤੀ ਵਿੱਚ ਲੋੜਵੰਦਾਂ ਨੇ ਭਰਪੂਰ ਲਾਭ ਉਠਾਇਆ ਅਤੇ ਸੰਬੰਧਿਤ ਵਿਭਾਗਾਂ ਰਾਹੀਂ ਮੌਕੇ ਤੇ ਹੀ ਲੋਕਾਂ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਦੀ ਪ੍ਰਕਿਰਿਆ ਵੀ ਅਮਲ ਵਿੱਚ ਲਿਆਂਦੀ ਗਈ। ਇਸ ਮੌਕੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਨੇ ਐਸ.ਐਸ.ਪੀ ਸਰਤਾਜ ਸਿੰਘ ਚਹਿਲ ਸਮੇਤ ਧੂਰੀ ਸਬ ਡਵੀਜ਼ਨ ਦੇ ਪਿੰਡ ਵਰਡਵਾਲ ਵਿਖੇ ਆਯੋਜਿਤ ਅਜਿਹੇ ਹੀ ਵੱਖ-ਵੱਖ ਕੈਂਪਾਂ ਦਾ ਜਾਇਜ਼ਾ ਲਿਆ। ਆਓ ਦੇਖਦੇ ਹਾਂ ਧੂਰੀ ਤੋਂ ਸੁਖਵਿੰਦਰ ਸਿੰਘ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਪੂਰੇ ਸੂਬੇ ਦੇ ਵਿੱਚ, ਜ਼ਿਲ੍ਹਾ ਸੰਗਰੂਰ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ, ਆਪ ਦੀ ਸਰਕਾਰ ਆਪ ਦੇ ਦੁਆਰ। ਇਹਦਾ ਮਤਲਬ ਹੈ ਕਿ ਜਿਹੜੇ ਵੀ ਸਰਕਾਰੀ ਮਹਿਕਮੇ ਵੱਖ-ਵੱਖ ਸਰਵਿਸਿਜ਼ ਦਿੰਦੇ ਹੈਗੇ, ਸੇਵਾ ਕੇਂਦਰਾਂ ਦੇ ਵਿੱਚ ਜਿਹੜੀ ਸਰਵਿਸਿਜ਼ ਮਿਲਦੀ ਹੈ, ਰੈਵਨਿਊ ਡਿਪਾਰਟਮੈਂਟ ਦੀ ਸਰਵਿਸਿਜ਼ ਮਿਲਦੀ ਹੈ, ਪੀਐਸਪੀਸੀਐਲ, ਵੱਖ-ਵੱਖ ਡਿਪਾਰਟਮੈਂਟ, ਜਿੰਨੇ ਵੀ ਲਾਈਨ ਡਿਪਾਰਟਮੈਂਟਸ ਹੈਗੇ, ਉਹ ਅੱਜ ਇੱਥੇ ਤੈਨਾਤ ਨੇ। ਲੋਕਾਂ ਦੀ ਮੁਸ਼ਕਿਲ ਲੋਕਾਂ ਦੇ ਕੋਲੇ ਜਾ ਕੇ, ਪਿੰਡਾਂ ਦੇ ਵਿੱਚ ਕੈਂਪ ਲੱਗ ਕੇ ਉਹ ਅਸੀਂ ਉਹਨਾਂ ਨੂੰ ਮੌਕੇ ਤੇ ਹੀ ਜਿਹੜਾ ਨਿਪਟਾਰਾ ਕਰ ਰਹੇ ਹਾਂ। ਤੇ ਜੇਕਰ ਕੋਈ ਸ਼ਿਕਾਇਤ ਜਾਂ ਫਿਰ ਕੋਈ ਕਿਸੇ ਮਸਲੇ ਦਾ ਹੱਲ ਮੌਕੇ ਤੇ ਨਹੀਂ ਹੁੰਦਾ, ਉਹਦਾ ਆਪਾਂ ਟਾਈਮ ਲਿਮਿਟ ਜਿਹੜੀ ਹੈ ਸੈੱਟ ਕੀਤੀ ਹੈ। ਪੰਜਾਬ ਸਰਕਾਰ ਵੱਲੋਂ ਸਾਨੂੰ ਪੂਰੇ ਦਿਸ਼ਾ ਨਿਰਦੇਸ਼ ਨੇ। ਸੀਐਮ ਭਗਵੰਤ ਮਾਨ ਜੀ ਦਾ ਜਿਹੜਾ ਹੈਗਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵਿਜ਼ਨ ਹੈ ਕਿ ਲੋਕਾਂ ਨੂੰ ਕੋਈ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ, ਲੋਕੀ ਜਿਹੜੇ ਨੇ ਸਰਕਾਰੀ ਦਫ਼ਤਰ ਦੇ ਗੇੜੇ ਨਹੀਂ ਮਾਰਨੇ ਚਾਹੀਦੇ ਤੇ ਉਹਨਾਂ ਨੂੰ ਜਿਹੜੀ ਵੀ ਸਰਕਾਰੀ ਸਹੂਲਤ ਹੈ ਉਹਨਾਂ ਦੇ ਦੁਆਰ 'ਚ ਮਿਲਣੀ ਚਾਹੀਦੀ ਹੈ। ਤੇ ਉਹਦੇ ਵਾਸਤੇ ਉਪਰਾਲਾ ਹੈ ਤੇ ਲੋਕਾਂ ਵੱਲੋਂ ਜਿਹੜਾ ਹੈਗਾ ਪੂਰਾ ਇਹਦੇ ਵਿੱਚ ਪਾਰਟਿਸਿਪੇਸ਼ਨ ਕੀਤਾ ਜਾ ਰਿਹਾ ਤੇ ਅਸੀਂ ਸਰਵਿਸ ਉਹਨਾਂ ਨੂੰ ਦੇ ਰਹੇ ਹਾਂ। Thank you.
ਮੇਰਾ ਨਾਮ ਅਰਮਾਨਜੀਤ ਬਰਾਚ ਹੈ, ਪਿੰਡ ਹੱਥ ਤੋਂ, ਵੈਂਕੂਵਰ ਤੋਂ ਆਏ ਹਾਂ ਅਸੀਂ ਇੱਥੇ ਪਾਵਰ ਅਟਾਰਨੀ ਲੈਣ। ਆਹ ਸੀਐਮ ਭਗਵੰਤ ਮਾਨ ਦਾ ਧੰਨਵਾਦ ਬਹੁਤ। ਸਾਡੇ ਕੰਮ ਇੱਥੇ ਸਾਰੇ ਸੌਖੇ ਹੋ ਗਏ, ਸਾਨੂੰ ਸ਼ਹਿਰਾਂ 'ਚ ਨਹੀਂ ਜਾਣਾ ਪਿਆ, ਇੱਥੇ ਪਿੰਡ ਵਿੱਚ 15 ਮਿੰਟ ਦੀ ਦੂਰੀ ਤੇ ਸਾਰੇ ਕੰਮ ਹੋ ਗਏ ਛੇਤੀ ਛੇਤੀ। ਸਾਰੇ ਨਾਲ ਇੱਜ਼ਤ ਨਾਲ ਗੱਲ ਕਰਦੇ ਨੇ ਤੇ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਮੇਰਾ ਨਾਮ ਅਰਮਾਨਜੀਤ ਬਰਾਚ ਹੈ, ਪਿੰਡ ਹੱਥ ਤੋਂ, ਵੈਂਕੂਵਰ ਤੋਂ ਆਏ ਹਾਂ ਅਸੀਂ ਇੱਥੇ ਪਾਵਰ ਅਟਾਰਨੀ ਲੈਣ। ਆਹ ਸੀਐਮ ਭਗਵੰਤ ਮਾਨ ਦਾ ਧੰਨਵਾਦ ਬਹੁਤ। ਸਾਡੇ ਕੰਮ ਇੱਥੇ ਸਾਰੇ ਸੌਖੇ ਹੋ ਗਏ, ਸਾਨੂੰ ਸ਼ਹਿਰਾਂ 'ਚ ਨਹੀਂ ਜਾਣਾ ਪਿਆ, ਇੱਥੇ ਪਿੰਡ ਵਿੱਚ 15 ਮਿੰਟ ਦੀ ਦੂਰੀ ਤੇ ਸਾਰੇ ਕੰਮ ਹੋ ਗਏ ਛੇਤੀ ਛੇਤੀ। ਸਾਰੇ ਨਾਲ ਇੱਜ਼ਤ ਨਾਲ ਗੱਲ ਕਰਦੇ ਨੇ ਤੇ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ।